ਪਿੰਡ ਜੰਗਪੁਰ ਵਾਸੀਆਂ ਨੇ ਕੀਤਾ ਦਸ਼ਮੇਸ਼ ਨਹਿਰ ਦਾ ਵਿਰੋਧ। ਯੂਨੀਵਰਸਿਟੀ ਚੰਡੀਗੜ੍ਹ ਤੋਂ ਆਈ ਟੀਮ ਨੂੰ ਜ਼ਮੀਨ ਨਾ ਦੇਣ ਲਈ ਕੀਤੇ ਦਸਤਖਤ। ਰਾਜਪੁਰਾ ਦੇ ਨੇੜਲੇ ਪਿੰਡ ਜੰਗਪੁਰਾ ਦੇ ਲੋਕਾਂ ਵੱਲੋਂ ਦਸ਼ਮੇਸ਼ ਨਹਿਰ ਕੱਢੇ ਜਾਣ ਦਾ ਵਿਰੋਧ ਕੀਤਾ ਗਿਆ। ਇਸ ਬਾਰੇ ਜਾਣਕਾਰੀ ਸਾਂਝੀ ਕਰਦਿਆਂ ਪਿੰਡ ਦੇ ਕਿਸਾਨਾਂ ਨੇ ਦੱਸਿਆ ਕਿ ਪੰਜਾਬ ਦੇ ਨਹਿਰਾਂ ਅਤੇ ਜਲ ਸਰੋਤ ਵਿਭਾਗਾਂ ਵੱਲੋਂ ਪੰਜਾਬ ਯੂਨੀਵਰਸਿਟੀ ਦੇ ਰਾਜ ਸਮਾਜਿਕ ਪ੍ਰਭਾਵ ਮੁਲਾਂਕਣ ਵਿਭਾਗ ਰਾਹੀਂ ਪਟਿਆਲਾ, ਰੂਪਨਗਰ ਅਤੇ ਮੋਹਾਲੀ ਜ਼ਿਲ੍ਹਿਆਂ ਦੇ ਕਿਸਾਨਾਂ ਨੂੰ ਖੇਤੀਬਾੜੀ ਲਈ ਪਾਣੀ ਮੁਹੱਈਆ ਕਰਵਾਉਣ ਲਈ ਦਸ਼ਮੇਸ਼ ਨਹਿਰ ਦੀ ਬਣਾਈ ਗਈ ਤਜਵੀਜ਼ ਸੰਬੰਧੀ ਬਨੂੜ ਖੇਤਰ ਵਿੱਚ ਕਰਾਏ ਜਾ ਰਹੇ ਸਰਵੇ ਦੌਰਾਨ ਅੱਜ ਸਰਵੇ ਟੀਮ ਪਿੰਡ ਜੰਗਪੁਰ ਵਿਖੇ ਪਹੁੰਚੀ, ਜਿੱਥੇ ਜੰਗਪੁਰਾ ਦੇ ਲੋਕਾਂ ਵੱਲੋਂ ਨਹਿਰ ਦੀ ਤਜਵੀਜ਼ ਦਾ ਵਿਰੋਧ ਕੀਤਾ ਗਿਆ। ਪਿੰਡ ਜੰਗਪੁਰ ਵੱਲੋਂ ਗ੍ਰਾਮ ਸਭਾ ਬੁਲਾਈ ਗਈ, ਜਿਸ ਵਿੱਚ ਨਹਿਰ ਨਾ ਬਣਾਉਣ ਲਈ ਮਤਾ ਪਾ ਕੇ ਯੂਨੀਵਰਸਿਟੀ ਤੋਂ ਆਈ ਸਰਵੇ ਟੀਮ ਨੂੰ ਇਹ ਮਤਾ ਸੌਂਪਿਆ ਗਿਆ। ਪਿੰਡਾਂ ਦੇ ਵਸਨੀਕਾਂ ਵੱਲੋਂ ਭਾਰੀ ਇਕੱਠ ਕਰਕੇ ਦਸ਼ਮੇਸ਼ ਨਹਿਰ ਬਣਾਉਣ ਦਾ ਵਿਰੋਧ ਕੀਤਾ ਗਿਆ ਅਤੇ ਉਹਨਾਂ ਨੂੰ ਕਿਹਾ ਗਿਆ ਕਿ ਪਿੰਡ ਜੰਗਪੁਰਾ ਦਾ ਕੋਈ ਵੀ ਕਿਸਾਨ ਆਪਣੀ ਜ਼ਮੀਨ ਇਸ ਦਸ਼ਮੇਸ਼ ਨਹਿਰ ਲਈ ਨਹੀਂ ਦੇਵੇਗਾ। ਕਿਸਾਨਾਂ ਦਾ ਕਹਿਣਾ ਹੈ ਕਿ ਇੱਕ ਤਾਂ ਉਹਨਾਂ ਕੋਲ ਪਹਿਲਾਂ ਹੀ ਜ਼ਮੀਨਾਂ ਬਹੁਤ ਘੱਟ ਹਨ, ਜੇਕਰ ਇਹ ਨਹਿਰ ਪਿੰਡ ਵਿੱਚੋਂ ਗੁਜ਼ਰਦੀ ਹੈ ਤਾਂ ਕਿਸਾਨਾਂ ਦੀਆਂ ਸਾਰੀਆਂ ਜ਼ਮੀਨਾਂ ਇਸ ਨਹਿਰ ਵਿੱਚ ਹੀ ਅਕਵਾਇਰ ਹੋ ਜਾਣਗੀਆਂ। ਦੂਜਾ, ਇਹ ਨਹਿਰ ਖੇਤਾਂ ਤੋਂ ਕਾਫੀ ਉੱਪਰ ਚੁੱਕ ਕੇ ਬਣਾਈ ਜਾ ਰਹੀ ਹੈ, ਜਿਸ ਕਾਰਨ ਪਿੰਡ ਵਿੱਚ ਪਾਣੀ ਵੜਨ ਦਾ ਖਤਰਾ ਬਰਕਰਾਰ ਰਹੇਗਾ। ਇਸ ਨਾਲ ਫਸਲਾਂ ਦੇ ਨਾਲ-ਨਾਲ ਪਿੰਡਾਂ ਵਿੱਚ ਬਣੇ ਘਰ ਵੀ ਇਸ ਪਾਣੀ ਦੀ ਮਾਰ ਹੇਠ ਆਉਣਗੇ। ਇਸ ਲਈ ਕਿਸੇ ਵੀ ਕੀਮਤ ਤੇ ਇਹ ਨਹਿਰ ਨਹੀਂ ਬਣਨ ਦਿੱਤੀ ਜਾਵੇਗੀ। ਜੇਕਰ ਸਰਕਾਰ ਧੱਕੇਸ਼ਾਹੀ ਕਰੇਗੀ ਤਾਂ ਉਸ ਖਿਲਾਫ ਵੀ ਪੱਕਾ ਮੋਰਚਾ ਲਗਾਇਆ ਜਾਵੇਗਾ। ਤੁਸੀਂ ਦੇਖ ਰਹੇ ਹੋ News Reader Punjab ਤੇ ਜਤਿੰਦਰ ਲੱਕੀ ਨਾਲ ਦੀਪਕ ਕੁਮਾਰ ਦੀ ਰਿਪੋਰਟ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਹਿਰ ਨਹੀਂ ਬਣਨ ਦਿਆਂਗੇ, ਨਹੀਂ ਬਣਨ ਦਿਆਂਗੇ, ਨਹੀਂ ਬਣਨ ਦਿਆਂਗੇ। ਪਿੰਡ ਉੱਜੜ ਜਾਏਗਾ, ਨਹਿਰ ਨਹੀਂ ਬਣਨ ਦਿਆਂਗੇ, ਨਹੀਂ ਬਣਨ ਦਿਆਂਗੇ, ਨਹੀਂ ਬਣਨ ਦਿਆਂਗੇ।
ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਜਤਿੰਦਰ ਲੱਕੀ। ਇਸ ਟਾਈਮ ਅਸੀਂ ਖੜੇ ਹਾਂ ਰਾਜਪੁਰਾ ਦੇ ਨਾਲ ਲੱਗਦੇ ਪਿੰਡ ਜੰਗਪੁਰਾ ਵਿੱਚ, ਜਿੱਥੇ ਕਿ ਅ, ਪਿੰਡ ਵਾਸੀਆਂ ਵੱਲੋਂ ਸਰਵੇ ਟੀਮ ਦਾ ਵਿਰੋਧ ਕੀਤਾ ਜਾ ਰਿਹਾ ਹੈ। ਹਾਲਾਂਕਿ ਇਹ ਟੀਮ ਜੋ ਹੈ ਅ, ਦਸ਼ਮੇਸ਼ ਨਹਿਰ ਦੇ ਅ, ਸੰਬੰਧ ਵਿੱਚ ਇੱਥੇ ਸਰਵੇ ਕਰਨ ਆਈ ਸੀ ਤੇ ਨਾਲ ਨਾਲ ਇੱਥੇ ਪਿੰਡ ਵਾਸੀਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਜਿੰਨਾ ਕੁ ਸਾਨੂੰ ਪਿੰਡ ਵਾਸੀਆਂ ਤੋਂ ਪਤਾ ਲੱਗਿਆ ਕਿ ਇਸ ਨਹਿਰ ਦੇ ਨਿਕਲਣ ਨਾਲ, ਇਸ ਨਹਿਰ ਦੇ ਬਣਨ ਨਾਲ ਇਲਾਕੇ ਵਿੱਚ ਜੋ ਹੈ ਉਹ ਬਾੜ੍ਹ ਦੀ ਸਥਿਤੀ, ਪਾਣੀ ਆਉਣ ਦੀ ਸਥਿਤੀ ਜ਼ਿਆਦਾ ਵੱਧ ਜਾਂਦੀ ਹੈ ਤੇ ਪਿੰਡ ਵਾਸੀਆਂ ਨੇ ਦੱਸਿਆ ਕਿ ਇਹ ਨਹਿਰ ਉੱਚੀ ਹੋਣ ਕਰਕੇ ਇਹ ਸਮੱਸਿਆ ਆਉਂਦੀ ਹੈ। ਅਸੀਂ ਕੋਸ਼ਿਸ਼ ਕਰਾਂਗੇ ਅ, ਇੱਥੇ ਜੋ ਪਿੰਡ ਵਾਸੀਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਕੋਲ ਪੁੱਛਾਂਗੇ ਕਿ ਇਹ ਅ, ਜੋ ਸਰਵੇ ਟੀਮ ਆਈ ਹੈ, ਇਹਨਾਂ ਦਾ ਕਿਸ ਤਰ੍ਹਾਂ ਵਿਰੋਧ ਕੀਤਾ ਜਾ ਰਿਹਾ ਤੇ ਕਿਉਂ ਵਿਰੋਧ ਕੀਤਾ ਜਾ ਰਿਹਾ। ਅਸੀਂ ਕੋਸ਼ਿਸ਼ ਵੀ ਕ- ਇਹ ਕਰਾਂਗੇ ਕਿ ਜੋ ਅ, ਸਰਵੇ ਟੀਮ ਇੱਥੇ ਆਈ ਹੈ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰੀਏ।
ਇਹ ਜੀ ਆਪਣਾ ਦਸ਼ਮੇਸ਼ ਨਹਿਰ ਹੈ ਜਿਹੜੀ ਸਰਕਾਰ ਵੱਲੋਂ ਤਜਵੀਜ਼ ਪਹਿਲਾਂ ਉੱਪਰ ਸੀਗੀ, ਉਹਦੇ ਕਰਕੇ ਇੱਧਰ ਆਈ ਹੈਗੀ, ਉਹਦੇ ਕਰਕੇ ਕੱਟ ਸੀਗਾ ਇਹ।
ਪਿੰਡ ਦਾ ਜੀ ਪੂਰਾ ਵਿਰੋਧ ਹੀ ਕਰ ਰਿਹਾ ਇਹਦਾ, ਕੋਈ ਹੱਕ 'ਚ ਨਹੀਂ ਹੈਗਾ, ਇੱਕ ਬੰਦੇ ਨੇ ਵੀ ਹੱਕ 'ਚ ਨਹੀਂ ਬੋਲਿਆ। ਸਾਰੀ ਪੰਚਾਇਤ ਤੇ ਪਿੰਡ ਵਾਸੀ ਸਾਰੇ ਵਿਰੋਧ 'ਚ ਹੀ ਹੈਗੇ ਇਹਦੇ।
ਵਿਰੋਧ ਕਿਉਂ ਕੀਤਾ ਜੀ?
ਵਿਰੋਧ ਇਸ ਕਰਕੇ ਕੀਤਾ ਜਾ ਰਿਹਾ ਜੀ, ਥੋੜੀ ਥੋੜੀ ਤਾਂ ਜ਼ਮੀਨਾਂ ਹੈਗੀਆਂ ਇੱਥੇ, ਠੀਕ ਹੈ ਜੀ, ਜੇ ਜ਼ਿਆਦਾ ਹੋਣ ਤਾਂ ਵੀ ਇਹ ਬਹੁਤ ਬੜੇ ਮਰੱਬੇ ਹੈਗੇ ਨੇ, ਦੋ ਦੋ ਚਾਰ ਚਾਰ ਕਿੱਲੇ ਜ਼ਮੀਨਾਂ ਹੈਗੀਆਂ, ਉਹ ਵਿਚਾਰੇ ਉਪਜਾਊ ਜ਼ਮੀਨਾਂ, ਸਬਜ਼ੀ ਕਾਸ਼ਤ ਕਰਦੇ ਆ ਉਰੇ, ਤਾਂ ਕਰਕੇ ਵਿਰੋਧ ਕੀਤਾ ਜਾ ਰਿਹਾ। ਤੇ ਇਹਦਾ ਬੈਨੀਫਿਟ ਕੋਈ ਨਹੀਂ ਹੈਗਾ ਸਾਨੂੰ ਵੀ ਬੈਨੀਫਿਟ ਹੋਵੇ ਤਾਂ ਤਾਂ ਹੈ। ਫਿਰ ਉੱਚੀ ਚੱਕਣੀ ਹੈ ਸਾਨੂੰ ਡੁਬੋਣ ਵਾਸਤੇ, ਇੱਥੇ ਪਹਿਲਾਂ ਹੀ ਸਬਜ਼ੀ ਥੋੜਾ ਜਿਹਾ ਪਾਣੀ ਝੱਲਦੀ ਹੈ, ਹੁਣ ਗੋਭੀ ਹੈਗੀ ਹੈ ਉਹ ਨਹੀਂ ਪਾਣੀ ਬਰਦਾਸ਼ਤ ਕਰਦੀ ਜ਼ਿਆਦਾ, ਤੇ ਆਲੂ ਨਹੀਂ ਬਰਦਾਸ਼ਤ ਕਰਦੀ, ਸਾਰਾ ਕੁਝ ਨੁਕਸਾਨ ਹੀ ਹੈ ਇਹਦਾ, ਕੋਈ ਬੈਨੀਫਿਟ ਨਹੀਂ ਸਾਨੂੰ।
ਜਿਹੜਾ ਜੀ ਸਾਡਾ
ਤੇ ਇਹ ਪ੍ਰੋਜੈਕਟ ਕਿਹਦਾ ਹੈ? ਸੈਂਟਰ ਸਰਕਾਰ ਵੱਲੋਂ ਅਪਰੂਵਡ ਹੈ ਜਾਂ ਪੰਜਾਬ ਸਰਕਾਰ ਦਾ ਮੇਨ?
ਇਹ ਪੰਜਾਬ ਦਾ ਦੱਸ ਰਹੇ ਆ ਜੀ ਇਹ, ਬਾਕੀ ਇਹ ਤਾਂ ਅਜੇ ਨੋਟੀਫਿਕੇਸ਼ਨ ਹੋਏਗਾ ਤਾਂ ਪਤਾ ਲੱਗੇਗਾ ਨਾ, ਪਹਿਲਾਂ ਤਾਂ ਪੰਜਾਬ ਦਾ ਹੈਗਾ।
ਜੀ।
ਜੇ ਇਹਨਾਂ ਨੂੰ ਚਲਾਉਣੀ ਹੈ ਤਾਂ ਐਸ ਵਾਈ ਐਲ ਚਲਾ ਲੈਣਾ, ਉਹ ਵਿਹਲੀ ਪਈ ਹੈ, ਇੱਥੇ ਕਿਉਂ ਤੰਗ ਕਰਦੇ ਆ ਲੋਕਾਂ ਨੂੰ?
ਨਹੀਂ, ਜਿਸ ਤਰ੍ਹਾਂ ਭਾਰਤਮਾਲਾ ਦਾ ਵੀ ਪ੍ਰੋਜੈਕਟ ਦਾ ਜੋ ਹੈ ਵਿਰੋਧ ਕੀਤਾ ਜਾ ਰਿਹਾ ਹੈ ਤੇ ਐਦਾਂ ਹੀ ਇਹ ਨਹਿਰ ਵਾਸਤੇ ਵੀ ਕੀਤਾ ਜਾ ਰਿਹਾ, ਤੇ ਕੀ ਕਹਿਣਾ
ਨਹੀਂ ਉਹ ਉਹ ਜੀ ਦੇਖੋ, ਜੋ ਭਾਰਤਮਾਲਾ ਪ੍ਰੋਜੈਕਟ ਹੈ ਉਹ ਸੜਕਾਂ ਹੈਗੀਆਂ, ਉਹ ਕਨੈਕਟੀਵਿਟੀ ਵਧਣੀ ਹੈ, ਇਹਦੇ ਨਾਲ ਕਿਆ ਨੁਕਸਾਨ ਹੋਣਾ ਹੈ, ਠੀਕ ਹੈ ਨਾ ਜੀ। ਇਹਦਾ ਕੋਈ ਬੈਨੀਫਿਟ ਨਹੀਂ ਹੈਗਾ ਵੀ ਨਹਿਰ ਦਾ ਬੈਨੀਫਿਟ ਹੈਗਾ, ਇਹਦਾ ਨੁਕਸਾਨ ਕੋਈ ਸਾਨੂੰ ਫਾਇਦਾ ਨਹੀਂ ਹੈਗਾ। ਇੱਥੇ ਮਤਲਬ ਇਹ ਹੈ ਕਿ ਕੋਈ ਬੋਰ ਹੈਗਾ, ਕੋਈ ਸਪੈਸ਼ਲ ਹੁੰਦਾ, ਇਹਦਾ ਮਤਲਬ ਉੱਚਾ ਚੱਕ ਲੈਣਾ ਡਾ ਫਲਾਣੀ ਵਾਲੀ ਗੱਲ ਹੈ। ਹੋਰ ਕਿਤੋਂ ਕਰ ਲਓ, ਜਿੱਥੋਂ ਪਹਿਲਾਂ ਤਜਵੀਜ਼ ਸੀ ਉੱਥੋਂ ਕਿਉਂ ਨਹੀਂ ਬਣਾਉਂਦੇ? ਐਸ ਵਾਈ ਐਲ ਛੱਡ ਲੈਣਾ, ਉਹ ਵਿਹਲੀ ਪਈ ਹੈਗੀ ਹੈ, ਕਿੰਨੇ ਸਾਲ ਹੋ ਗਏ, ਚਾਲੀ ਸਾਲ ਦੀ ਪਈ ਆ ਉਹ, ਉਹਨੂੰ ਕਿਉਂ ਨਹੀਂ ਤਿਆਰ ਕਰਦੇ ਇਹ? ਉਹਨੂੰ ਚਲਾ ਲੈਣਾ, ਉੱਥੋਂ ਕੱਢ ਲੈਣਾ ਪਾਣੀ, ਜੇ ਜ਼ਿਆਦਾ ਚਾਅ ਚੜਿਆ ਇਹਨੂੰ ਪਾਣੀ ਚੜਾਉਣ ਦਾ।
ਤਾਂ ਮਤਲਬ ਸਿੱਧੇ ਸਿੱਧੇ ਤੌਰ ਤੇ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ ਆਪਣੇ ਪਿੰਡ
ਅਸੀਂ ਜੀ ਬੇਨਤੀ ਕਰਦੇ ਸਿੱਧੇ, ਅਸੀਂ ਕੀ ਕਰ ਸਕਦੇ ਹਾਂ ਸਰਕਾਰ ਦਾ, ਅਸੀਂ ਤਾਂ ਬੇਨਤੀ ਕਰ ਸਕਦੇ ਹਾਂ ਕਿ ਇਹ ਸਾਨੂੰ ਇਹਦਾ ਕੋਈ ਬੈਨੀਫਿਟ ਨਹੀਂ ਹੈਗਾ, ਸਾਨੂੰ ਕੋਈ ਇਹਦਾ ਲੋੜ ਨਹੀਂ ਹੈਗੀ, ਸਾਡੇ ਪਿੰਡ ਵਾਸੀਆਂ ਵੱਲੋਂ ਇਹਦਾ ਵਿਰੋਧ ਹੀ ਹੈ ਜੀ।
ਨਿਕਲ ਰਹੀ ਹੈ ਜੀ, ਕਿੰਨੇ ਪਿੰਡਾਂ ਚੋਂ ਨਿਕਲ ਰਹੀ ਹੈ?
ਇਹ ਜੀ ਰੋਪੜ ਤੋਂ ਸਟਾਰਟ ਹੋ ਰਹੀ ਹੈ ਜੋ ਸੁਣਨ ਚ ਆਇਆ, ਤੇ ਅੱਗੇ ਮੋਹਾਲੀ ਜ਼ਿਲ੍ਹੇ ਦੇ ਲਾਸਟ ਪਿੰਡ ਇੱਧਰ ਨਗਲ ਛੜਬੜ ਵਗੈਰਾ, ਉੱਧਰ ਜਾ ਕੇ ਅੱਗੇ ਨਹੀਂ ਪਤਾ ਕਿਹੜੇ ਪਿੰਡਾਂ 'ਚ ਆਊਗੀ।
ਤੁਹਾਡੇ ਪਿੰਡ ਦਾ ਕਿੰਨਾ ਏਰੀਆ ਇਹਦੇ ਚ ਕਵਰ ਹੋ ਰਿਹਾ?
ਸਾਡੇ ਪਿੰਡ ਦਾ ਜੀ ਹਜੇ ਪ੍ਰੋਪਰ ਇਹਨਾਂ ਨੇ ਇਹ ਤਾਂ ਨਹੀਂ ਦੱਸਿਆ ਵੀ ਕਿੰਨੇ ਏਕੜ ਆ ਰਹੀ ਹੈ, ਪਰ ਸਾਡੇ ਸਭ ਤੋਂ ਜ਼ਿਆਦਾ ਸਾਡੇ ਮੋਹਾਲੀ ਜ਼ਿਲ੍ਹੇ ਦੀ ਸਾਡੇ ਪਿੰਡ ਦਾ ਰਕਬਾ ਇਸ ਦੇ ਵਿੱਚ ਆ ਰਿਹਾ ਜੀ।
ਤੇ ਵਿਭਾਗ ਵੱਲੋਂ ਪਹਿਲਾਂ ਤੁਹਾਡੇ ਨਾਲ ਰਾਬਤਾ ਨਹੀਂ ਕਾਇਮ ਕੀਤਾ ਗਿਆ ਕੋਈ?
ਨਹੀਂ, ਅੱਜ ਹੁਣ ਤੋਂ ਪਹਿਲਾਂ ਕੋਈ ਰਾਬਤਾ ਨਹੀਂ ਕਾਇਮ ਕੀਤਾ ਗਿਆ ਜੀ। ਤੇ ਅੱਜ ਕੋਈ ਪਿੰਡ 'ਚ ਜਿਹੜੀ ਟੀਮ ਆਈ ਹੋਈ ਹੈ ਸੁਝਾਅ ਲੈਣ ਵਾਸਤੇ, ਅਸੀਂ ਸਾਰਾ ਪਿੰਡ ਇਕੱਠਾ ਹੋ ਕੇ ਪੰਚਾਇਤ ਸਾਰੀ ਉਹਦਾ ਵਿਰੋਧ ਕਰ ਰਹੇ ਹਾਂ। ਉਹ ਪੁੱਛ ਰਹੇ ਨੇ ਵੀ ਤੁਸੀਂ ਇਹਦੇ ਹੱਕ 'ਚੋਂ ਜਾਂ ਵਿਰੋਧ 'ਚੋਂ, ਤੇ ਸਾਰੇ ਪਿੰਡ ਵੱਲੋਂ ਇਹਦਾ ਵਿਰੋਧ ਕੀਤਾ ਜਾ ਰਿਹਾ ਜੀ।
ਤੇ ਨਾਲ ਦੇ ਆਸ-ਪਾਸ ਦੇ ਪਿੰਡਾਂ ਦਾ ਵੀ ਵਿਰੋਧ ਹੈ?
ਸਾਰੇ ਜਿੰਨੇ ਵੀ ਪਿੰਡ ਨੇ ਸਾਡੇ ਤੋਂ ਪਿੱਛੇ ਜਿਹੜੇ ਪਿੰਡਾਂ 'ਚ ਪਹਿਲਾਂ ਇਹ ਸੁਝਾਅ ਲੈਣ ਵਾਸਤੇ ਕਮੇਟੀਆਂ ਗਈਆਂ ਸੀਗੀਆਂ, ਸਾਰੇ ਪਿੰਡਾਂ ਨੇ ਵਿਰੋਧ ਕੀਤਾ ਜੀ। ਤੇ ਜਿਹੜੇ ਸਾਡੇ ਤੋਂ ਬਾਅਦ, ਹਾਂਜੀ, ਜਦੋਂ ਸਾਰੇ ਪਿੰਡ ਹੀ ਵਿਰੋਧ ਕਰ ਰਹੇ ਨੇ, ਜਿਹੜੇ ਪਿੰਡਾਂ ਦੇ ਵਿੱਚੋਂ ਦੀ ਇਹ ਨਹਿਰ ਲੰਘਣੀ ਹੈ, ਜਦੋਂ ਪਿੰਡ 'ਚ ਕੋਈ ਹੱਕ 'ਚ ਹੈ ਨਹੀਂਗਾ ਜੀ ਤਾਂ ਰੁਕੂਗੀ ਜੀ, ਫਿਰ ਤਾਂ ਰੁਕਣੀ ਵੀ ਚਾਹੀਦੀ ਹੈ।
ਤੁਹਾਨੂੰ ਲੱਗਦਾ ਕਿ ਰੋਕ ਰੋਕ ਲੱਗ ਜੂਗੀ ਇਹਦੇ ਤੇ? ਅਗਰ ਬਾਈ ਚਾਂਸ ਨਹੀਂ ਰੁਕਦੀ, ਅਗਲਾ ਸਟੈਪ ਕੀ ਰਹੇਗਾ, ਸੰਘਰਸ਼ ਕੀ ਹੈ?
ਨਹੀਂ, ਮੰਨ ਲਓ ਅਸੀਂ ਹੁਣ ਵੀ ਵਿਰੋਧ ਕਰ ਰਹੇ ਹਾਂ, ਜੇ ਸਰਕਾਰ ਸਾਡੇ ਨਾਲ ਕੋਈ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕਰੂਗੀ, ਸਾਨੂੰ ਕੋਈ ਜਿੱਡਾ ਮਰਜ਼ੀ ਸੰਘਰਸ਼ ਕਰਨਾ ਪਵੇ ਅਸੀਂ ਉਹ ਕਰਾਂਗੇ ਜੀ।
ਕਿਸੇ ਵੀ ਹੱਦ ਤੱਕ ਜਾਵਾਂਗੇ ਅਸੀਂ, ਕੋਈ ਵੀ ਹੋਇਆ ਉਹ ਬਰਦਾਸ਼ਤ ਨਹੀਂ ਕਰਾਂਗੇ, ਬਿਲਕੁਲ ਕਰਾਂਗੇ।
ਮੰਨ ਲਓ ਇਹ ਨਹਿਰ ਅਸੀਂ ਨਹੀਂ ਨਿਕਲਣ ਦੇਵਾਂਗੇ। ਅਸੀਂ ਸਭ ਤੋਂ ਜਿਹੜਾ ਇਹਦਾ ਸਭ ਤੋਂ ਮੇਨ ਰੀਜ਼ਨ ਹੈ ਉਹ ਇੱਕੋ ਹੈ ਵੀ ਇਹਦੇ ਕਰਕੇ ਸਾਡੇ ਪਿੰਡ ਪਾਣੀ 'ਚ ਡੁੱਬ ਜਾਣਗੇ। ਜਿਹੜਾ ਜਿੰਨਾ ਵੀ ਮੋਹਾਲੀ ਚੰਡੀਗੜ੍ਹ ਦਾ ਨਿਕਾਸੀ ਦਾ ਪਾਣੀ ਆ ਉਹ ਸਾਡੇ ਪਿੰਡਾਂ ਵੱਲ ਨੂੰ ਹੋ ਕੇ ਜਾਂਦਾ, ਜਿਹੜੇ ਛੋਟੇ ਗੰਦੇ ਨਾਲਿਆਂ ਚੋ ਨਦੀ ਕਹਿੰਦੇ ਆ ਜਿਹਨੂੰ ਆਪਾਂ, ਚੋਈ ਆ ਜੀ, ਤੇ ਉਹਦੇ ਅੱਗੇ ਇਹ ਨਹਿਰ ਬਣਾ ਰਹੇ ਨੇ। ਜਦੋਂ ਉਹ ਨਹਿਰ ਬਣ ਗਈ, ਪਾਣੀ ਦੀ ਨਿਕਾਸੀ ਬੰਦ ਹੋ ਜਾਊਗੀ। ਸਾਡਾ ਪਿੰਡ ਪਿਛਲੇ ਵਾਰ ਵੀ ਹੜ੍ਹ ਦੀ ਮਾਰ ਹੇਠ ਆਇਆ ਜਦੋਂ ਪਹਿਲਾਂ ਪਾਣੀ ਆਇਆ ਸੀਗਾ।
ਜ- ਉਦੋਂ ਤਾਂ ਖੁੱਲਾ ਸੀਗਾ ਜੀ, ਸਾਰਾ ਪਾਣੀ ਨਿਕਲ ਗਿਆ। ਚਲੋ ਫਿਰ ਵੀ ਸਾਡਾ ਅੱਧਾ ਪਿੰਡ ਪਾਣੀ 'ਚ ਡੁੱਬਿਆ। ਜਦੋਂ ਥੱਲੇ ਨਹਿਰ ਬਣ ਗਈ, ਉੱਚੀ ਨਹਿਰ ਬਣ ਗਈ, ਫਿਰ ਤਾਂ ਕਿਤੇ ਪਾਣੀ ਦੀ ਨਿਕਾਸੀ ਨਹੀਂ ਰਹਿਣੀ। ਸਭ ਤੋਂ ਮੇਨ ਰੀਜ਼ਨ ਸਾਡਾ ਇਹੀ ਹੈ ਵੀ ਅਸੀਂ ਇਹ ਨਹਿਰ ਸਾਡੇ ਇੱਥੋਂ ਨਾ ਕੱਢੀ ਜਾਵੇ, ਕਿਉਂਕਿ ਸਾਡਾ ਸਾਨੂੰ ਪਿੰਡ ਡੁੱਬਣ ਦਾ ਖਤਰਾ ਹੈ।